ਆਪਣੇ ਵਿੱਚੋਂ ਕਈ ਜਣਿਆਂ ਦੇ ਮਨ ਦਾ ਸਵਾਲ ਹੁੰਦਾ ਹੈ ਕਿ ਵਾਰ-ਵਾਰ ਪਾਠ ਕਰਨ ਜਾਂ ਗੁਰਦੁਆਰਾ ਸਾਹਿਬ ਜਾਣ ਦਾ ਕੀ ਫਾਇਦਾ ਹੁੰਦਾ ਹੈ। ਜੋ ਲੋਕ ਇਹ ਸੋਚਦੇ ਨੇ ਨਾ ਵੀ ਵਾਰ-ਵਾਰ ਪਾਠ ਕਰਨ ਜਾਂ ਗੁਰੂ ਘਰ ਜਾਣ ਦਾ ਕੀ ਫਾਇਦਾ ਹੈ, ਤਾਂ ਉਹਨਾਂ ਨੂੰ ਕੁਦਰਤ ਤੋਂ ਕੁਝ ਸਿੱਖਣਾ ਚਾਹੀਦਾ ਹੈ। ਜੇਕਰ ਪੱਥਰ ਪਾਣੀ ਵਿੱਚ ਪਿਆ ਰਹੇ ਤਾਂ ਦੋ ਚੀਜ਼ਾਂ ਤੋਂ ਹਮੇਸ਼ਾ ਬਚਿਆ ਰਹਿੰਦਾ, ਇੱਕ ਮਿੱਟੀ ਤੇ ਦੂਜਾ ਠੋਕਰਾਂ ਤੋਂ। ਇਸੇ ਤਰ੍ਹਾਂ ਬੰਦਾ ਜਿੰਨਾ ਚਿਰ ਪਾਠ ਕਰਦਾ, ਗੁਰੂ ਘਰ ਜਾਂਦਾ, ਭਾਵੇਂ ਮਨ ਟਿਕਦਾ ਹੋਵੇ ਭਾਵੇਂ ਨਾ ਟਿਕਦਾ ਹੋਵੇ, ਇਸ ਤਰ੍ਹਾਂ ਮਾੜੀ ਸੋਚ ਤੋਂ ਬਚਿਆ ਰਹਿੰਦਾ। ਇਸ ਲਈ ਰੋਜ਼ਾਨਾ ਪਾਠ ਕਰਿਆ ਕਰੋ ਤੇ ਗੁਰੂ ਘਰ ਜਾਇਆ ਕਰੋ। ਕੁਝ ਲੋਕ ਕਹਿੰਦੇ ਨੇ ਪਾਠ ਕਰਨ ਦਾ ਕੀ ਫਾਇਦਾ ਜਦੋਂ ਅਸੀਂ ਕਿਤੇ ਪਾਠ ਦੇ ਅਰਥ ਹੀ ਨਹੀਂ ਸਮਝ ਸਕਦੇ। ਤਾਂ ਧਿਆਨ ਦਿਓ, ਜਦੋਂ ਤੁਸੀਂ ਬਿਮਾਰ ਹੁੰਦੇ ਹੋ, ਡਾਕਟਰ ਕੋਲ ਜਾਂਦੇ ਹੋ, ਡਾਕਟਰ ਦਵਾਈ ਦਿੰਦਾ। ਕਦੋਂ ਡਾਕਟਰ ਤੋਂ ਪੁੱਛਿਆ ਵੀ ਸਾਲਟ ਕਿਹੜਾ, ਇਸ ਵਿੱਚ ਕਿਸ ਚੀਜ਼ ਤੋਂ ਬਣੀ ਹੈ ਇਹ ਦਵਾਈ, ਇਸ ਦਾ ਅਰਥ ਕੀ ਹੈ? ਤੁਸੀਂ ਬਿਨਾਂ ਸੋਚੇ ਦਵਾਈ ਖਾ ਲੈਂਦੇ ਹੋ ਤੇ ਕੁਝ ਸਮੇਂ ਬਾਅਦ ਠੀਕ ਹੋ ਜਾਂਦੇ ਹੋ। ਉਸ ਤਰ੍ਹਾਂ ਹੀ ਪਾਠ ਕਰਿਆ ਕਰੋ, ਬਾਣੀ ਆਪੇ ਫਲ ਦੇਵੇਗੀ, ਆਪੇ ਮਨ ਵੀ ਟਿਕੇਗਾ, ਅਰਥ ਵੀ ਸਮਝ ਆਉਣਗੇ। ਸਾਡੇ ਸਰੀਰ ਅੰਦਰ ਦੋ ਮਨ ਹੁੰਦੇ ਨੇ, ਇੱਕ ਉਹ ਜੋ ਸੋਚਦਾ ਹੈ ਤੇ ਦੂਜਾ ਉਹ ਸਾਡੀ ਸੋਚ ਤੋਂ ਬਿਲਕੁਲ ਬਾਹਰ ਹੈ। ਅਸੀਂ ਰੋਟੀ ਖਾਂਦੇ ਹਾਂ, ਇੱਕ ਗਰਾਹੀ ਮੂੰਹ ਵਿੱਚ ਪਾਈ, ਇਹ ਕੰਮ ਸੁਚੇਤ ਮਨ ਦਾ। ਅੰਦਰ ਜਾ ਕੇ ਰੋਟੀ ਤੋਂ ਸੈੱਲ ਬਣੇ, ਸੈੱਲ ਤੋਂ ਬਲੱਡ ਬਣਿਆ, ਬਲੱਡ ਬਣ ਕੇ ਆਪਣੇ ਪੂਰੇ ਸਰੀਰ ਦੇ ਵਿੱਚ ਗਿਆ ਤੇ ਉਹ ਕੰਮ ਜਿਹੜਾ ਵਾਪਰਿਆ ਉਹ ਆਪਾਂ ਨੂੰ ਨਹੀਂ ਪਤਾ, ਪਰ ਸਰੀਰ ਦੇ ਅੰਦਰ ਉਹ ਸਾਰਾ ਕੁਝ ਚੱਲ ਰਿਹਾ ਨਾ, ਉਹ ਅਚੇਤ ਮਨ ਕਰਦਾ। ਇਸ ਤਰ੍ਹਾਂ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਅਰਥ ਸਮਝ ਆਉਣ ਚਾਹੇ ਨਾ ਆਉਣ, ਗੁਰਬਾਣੀ ਰੋਜ਼ ਪੜ੍ਹਿਆ ਕਰੋ, ਗੁਰੂ ਘਰ ਰੋਜ਼ ਜਾਇਆ ਕਰੋ। ਇੱਕ ਉਹ ਦਰ ਹੈ ਜਿੱਥੇ ਕੋਈ ਖਾਲੀ ਵਾਪਸ ਨਹੀਂ ਆਉਂਦਾ। ਸੱਚੇ ਦਿਲ ਨਾਲ ਅਰਦਾਸ ਕਰੋ, ਸਭ ਕੁਝ ਮਿਲੇਗਾ। ਉਹ ਪਰਮਾਤਮਾ ਆਪ ਤੁਹਾਡੇ ਅੰਗ ਸੰਗ ਹੋਵੇਗਾ। ਗੁਰੂ ਘਰ ਜਾ ਕੇ ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ। ਦਿਲ ਵਿੱਚ ਵੈਰ, ਵਿਰੋਧ, ਕਾਮ, ਲੋਭ ਇਹ ਨਾ ਰੱਖੋ, ਫਿਰ ਦੇਖੋ ਸਭ ਕੁਝ ਚੰਗਾ ਲੱਗੇਗਾ। ਜਿਵੇਂ ਸਰੀਰ ਦੀ ਖੁਰਾਕ ਭੋਜਨ ਹੈ, ਸਾਡੀ ਆਤਮਾ ਦੀ ਖੁਰਾਕ ਗੁਰਬਾਣੀ ਹੈ। ਜਿਵੇਂ ਕੋਈ ਵਿਅਕਤੀ ਕੁਝ ਦਿਨ ਭੁੱਖਾ ਰਹਿ ਲੇ, ਫਿਰ ਉਸ ਤੋਂ ਬਾਅਦ ਵਿੱਚ ਭੁੱਖ ਸਹਿਣ ਨਹੀਂ ਹੁੰਦੀ, ਤਾਂ ਉਸ ਨੂੰ ਕੁਝ ਵੀ ਖਾਣ ਨੂੰ ਦੇ ਦਿਓ, ਉਹ ਖਾ ਲਵੇਗਾ। ਇਸ ਤਰ੍ਹਾਂ ਆਤਮਾ ਨੂੰ ਖੁਰਾਕ ਨਾ ਮਿਲੇ ਨਾ, ਤਾਂ ਇਹ ਵੀ ਗੰਦ ਖਾਣ ਲੱਗ ਜਾਂਦੀ ਹੈ। ਇਸ ਲਈ ਬੁਰੇ ਕਰਮ, ਬੁਰੇ ਕੰਮ ਤੋਂ ਬਚਣਾ ਹੈ। ਆਪਣੀ ਰੂਹ ਨੂੰ ਸ਼ੁੱਧ ਖੁਰਾਕ ਤੇ ਰੋਜ਼ ਪਾਠ ਕਰਕੇ ਦੇਵੋ, ਆਪੇ ਫਿਰ ਤੁਹਾਡਾ ਮਨ ਵੀ ਨਿਰਮਲ ਹੋ ਜਾਏਗਾ, ਦੁੱਖ ਵੀ ਦੂਰ ਹੋਣਗੇ। ਤੇ ਰੋਜ਼ ਗੁਰੂ ਘਰ ਜਾਓ, ਫਿਰ ਦੇਖਿਓ ਮਨ ਕਿੰਨਾ ਛੇਤੀ ਸ਼ਾਂਤ ਤੇ ਸ਼ੁੱਧ ਹੁੰਦਾ।